ਸੋ ਬਾਈ ਪਾਣੀ ਹੋਰ ਵੱਧ ਗਿਆ ਹੋਇਆ ਪਹਿਲਾਂ ਨਾਲੋਂ। ਸੋ ਜਿਹੜੀ ਆਪਾਂ ਪਹਿਲਾਂ ਵੀਡੀਓ ਦੇਖੀ ਆ, ਪਾਣੀ ਇਸ ਟਾਈਮ ਉਹਦੇ ਨਾਲੋਂ ਹੋਰ ਵੱਧ ਗਿਆ ਹੋਇਆ। ਤੇ ਇਹ ਮੈਂ ਹੁਣ ਉਰਲੇ ਪਾਸੇ ਆ ਕੇ ਤੁਹਾਨੂੰ ਦਿਖਾਉਣ ਲੱਗਿਆ। ਪਹਿਲਾਂ ਵਾਲੀ ਆਪਾਂ ਦੇਖੀ ਸੀ ਵੀਡੀਓ, ਸਵੇਰ ਵਾਲੀ ਤੁਸੀਂ ਦੇਖੀ ਹੋਣੀ ਆ, ਪਰਲੇ ਪਾਸੇ ਵੀਡੀਓ ਬਣਾਈ ਸੀ ਆਪਾਂ। ਸੋ ਪਾਣੀ ਬਾਈ ਇਸ ਟਾਈਮ ਫੁੱਲ ਹੋ ਗਿਆ ਹੋਇਆ ਪਹਿਲਾਂ ਨਾਲੋਂ ਕਾਫੀ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਉਰਲੇ ਪਾਸੇ ਵਾਲਾ ਸਾਰਾ ਏਰੀਆ ਖਾਲੀ ਰਹਿੰਦਾ ਹੁੰਦਾ, ਉਹ ਬਾਈ ਸਾਰਾ ਭਰ ਗਿਆ ਹੋਇਆ। ਚਲੋ ਆਪਾਂ ਨੇੜੇ ਜਾ ਕੇ ਤੁਹਾਨੂੰ ਮੈਂ ਹੁਣ। ਤੇ ਸਾਰਾ ਬਾਈ ਇੱਧਰ ਚਿੱਕੜ ਬਣਿਆ ਹੋਇਆ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਆਰਾਮ ਨਾਲ ਥੱਲੇ ਉਤਰ ਜਾਂਦੇ, ਇੱਧਰ ਆਪਾਂ ਮੋਟਰਸਾਈਕਲ ਵੀ ਲਿਆਉਂਦੇ ਹੁੰਦੇ ਹਾਂ, ਪਰ ਇਸ ਟਾਈਮ ਸਾਰਾ ਬਾਈ ਭਰ ਗਿਆ ਹੋਇਆ। ਫੁੱਲ ਆ ਨਾ, ਕੰਮ ਪੂਰਾ ਸਿਰੇ 'ਤੇ ਆ।
ਵਧਣਾ ਹਲੇ ਹੋਰ।
ਵਧਣਾ ਉਹੀ ਆ, ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਹਜੇ ਫੇਰ ਵੀ ਘੱਟ ਸੀਗਾ, ਹੁਣ ਤਾਂ ਇੱਧਰ ਤਾਂ ਪਾਣੀ ਆਉਂਦਾ ਹੀ ਨਹੀਂ ਹੁੰਦਾ ਜਿੰਨਾ ਹੁਣ ਆਇਆ ਹੋਇਆ ਇੱਧਰ ਤੋਂ।
ਵਧਿਆ ਹੈ। ਪਾਣੀ ਪਿੱਛੋਂ ਘੱਟ ਨਹੀਂ ਹੁੰਦਾ। ਪਿਛਲੇ ਸਾਲ ਇੱਦਾਂ ਸੀਗਾ ਨਾ, ਜਿਹੜਾ ਆਇਆ ਸੀ ਇੱਕਦਮ ਆਇਆ, ਇੱਕਦਮ ਹੀ ਖਤਮ ਹੋ ਗਿਆ। ਇਹ ਹੁਣ ਖਤਮ ਹੋਣ ਵਾਲਾ ਨਹੀਂ ਹੈ ਸਿਸਟਮ।
ਸਹੀ ਗੱਲ ਆ, ਇਹ ਚੱਲਣਾ ਇਹ ਬਾਈ ਅੱਗੇ ਅੱਗੇ ਵਧਣਾ ਵਾ, ਥੋੜ੍ਹਾ ਜਿਹਾ ਧਿਆਨ ਰੱਖੋ ਸਾਰੇ ਜਾਣੇ ਸੇਫਟੀ ਦਾ ਆਪਣਾ ਖਾਸ ਕਰ। ਸੋ ਇਹ ਇੱਦਾਂ ਹੀ ਚੱਲਣੀਆਂ ਚੀਜ਼ਾਂ।
ਪਿੱਛੇ ਸਾਡੇ ਕਿੰਨੇ ਉਹ ਭਰ ਗਏ।
ਕਿੱਥੇ ਉਧਰ ਤੁਹਾਡੇ ਸਾਹਮਣੇ ਆ, ਇੱਧਰ ਤਾਂ ਪਾਣੀ ਆਉਂਦਾ ਹੀ ਨਹੀਂ ਹੁੰਦਾ।
ਹਾਂ, ਪਿੱਛੇ ਆਪਾਂ ਹਾਂ,
ਮੈਂ ਉੱਥੇ ਪਹਿਲਾਂ ਮੋਟਰਸਾਈਕਲ ਕਈ ਵਾਰ ਲਿਆਉਂਦਾ, ਵੀਡੀਓ ਉੱਥੇ ਤੱਕ ਲੈ ਜਾਂਦਾ ਹੁੰਦਾ, ਬਣਾ ਲੈਂਦਾ ਹੁੰਦਾ। ਆਹ ਦਰਖਤ ਇੱਥੋਂ ਪਿੱਛੋਂ ਰੁੜ ਕੇ ਆਇਆ ਵਾ, ਪਿੱਛੋਂ ਸਾਰੇ ਦਰਖਤ ਰੁੜ ਕੇ ਵੀ ਆਉਣ ਲੱਗ ਗਏ ਹਨਾ।
ਪਿੱਛੋਂ ਰੁੜ ਗਿਆ। ਕਟੋਈ ਇਹਦੇ ਅੱਗੇ ਕਟੋਈ ਲੱਗਦੀ ਹੈਗੀ ਜ਼ਿਆਦਾ।
ਅੱਛਾ,
ਉਹ ਇੱਕ ਬੰਦੇ ਦੇ ਹੈਗੇ 100-150 ਕਿੱਲੇ, ਉਹ ਉੱਥੋਂ ਰੋੜ ਰੋੜ ਕੇ ਆਉਂਦੇ।
ਹੂੰ ਹੂੰ ਹੂੰ। ਸੋ ਦਰਖਤ ਦੇਖ ਰਹੇ ਆ, ਦਰਖਤ ਰੁੜ ਕੇ ਆ ਰਿਹਾ, ਪਿੱਛੋਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ, ਘੱਟਾ ਪਾਣੀ ਆਪਦਾ ਕਿਨਾਰੇ ਕੱਟਣ ਲੱਗਿਆ ਹੋਇਆ ਬਾਈ। ਧਿਆਨ ਰੱਖੋ ਸਾਰੇ ਸੇਫਟੀ ਦਾ। ਪਾਣੀ ਦੀ ਆਵਾਜ਼ ਵੀ ਬਹੁਤ ਜ਼ਿਆਦਾ ਆ ਰਹੀ ਹੈ ਇਸ ਟਾਈਮ ਨਾ, ਪਾਣੀ ਬਹੁਤ ਤੇਜ਼ ਆਵਾਜ਼ ਆ ਰਹੀ ਹੈ ਮੈਂ ਜੋ ਦੇਖ ਰਿਹਾ। ਇੰਨਾ ਕੁ ਏਰੀਆ ਰਹਿ ਗਿਆ ਇੱਥੇ ਪਾਣੀ ਆਉਣ ਨੂੰ ਬਸ, ਬਾਕੀ ਸਾਰਾ ਪਾਸੇ ਭਰ ਗਿਆ ਹੋਇਆ ਪਾਣੀ। ਬਾਈ ਕਹਿੰਦਾ ਪਾਣੀ ਹਜੇ ਹੋਰ ਵੀ ਵਧਣਾ ਵਾ, ਇੱਥੋਂ ਦੇ ਲੋਕਲ ਵਸਨੀਕ ਨੇ ਇਹ।
ਸੋ ਬਾਈ ਧਿਆਨ ਰੱਖੋ ਸਾਰੇ ਜਣੇ, ਮੈਂ ਤਾਂ ਤੁਹਾਨੂੰ ਸਾਰੇ ਜਣਿਆਂ ਨੂੰ ਇਹੀ ਕਹੂੰਗਾ, ਕਿਉਂਕਿ ਹੁਣ ਪਾਣੀ ਵੱਧ ਗਿਆ, ਇਹਨੇ ਹੁਣ ਕਿਨਾਰੇ ਕੱਟਣ ਲੱਗ ਜਾਣਾ, ਬੰਨ੍ਹ ਟੁੱਟਣ ਲੱਗ ਜਾਣੇ ਆ, ਕਿਉਂਕਿ ਹਜੇ ਕੰਮ ਸ਼ੁਰੂ ਹੋਇਆ। ਬਾਰਿਸ਼ਾਂ ਸਿਰਫ 2 ਦਿਨ ਪਈਆਂ, 2 ਦਿਨਾਂ 'ਚ ਇਹ ਹਾਲ ਹੋ ਗਿਆ ਤਾਂ ਕੰਮ ਦੇਖ ਲਓ ਤੁਸੀਂ ਕਿੱਥੇ ਪਹੁੰਚੂਗਾ। ਪਾਣੀ ਵਗ ਵੀ ਪੂਰੇ ਪੂਰੇ ਪ੍ਰੈਸ਼ਰ ਨਾਲ ਰਿਹਾ। ਇਹ ਅੱਜ ਕਹਿੰਦੇ ਜ਼ਿਆਦਾ ਵਧਿਆ ਹੈ ਨਾ। ਸੋ ਬਾਈ ਤੁਹਾਨੂੰ ਪਾਣੀ ਦੀ ਅਪਡੇਸ਼ਨ ਦੇਣੀ ਸੀ, ਆਪਾਂ ਦੇਤੀ ਹੋਈ ਆ। ਤੇ ਤੁਹਾਨੂੰ ਮਿਲਾਂਗੇ ਹੋਰ ਨਵੀਂ ਵੀਡੀਓ ਦੇ ਵਿੱਚ, ਚੈਨਲ ਤੇ ਬਣੇ ਰਹੋ, ਮਿਲਦੇ ਹਾਂ ਫਿਰ ਆਪਾਂ।